ਤਰਨ ਤਾਰਨ ਦੇ ਪਿੰਡ ਮੁਗਲ ਚੱਕ ਵਿਖੇ ਕਿਸਾਨਾਂ ਵੱਲੋਂ ਕਣਕ ਦੀ ਨਾੜ ਨੂੰ ਲਾਈ ਗਈ ਅੱਗ ਕਾਰਨ ਇੱਕ ਪਰਿਵਾਰ ਦਾ ਘਰ ਸੜ ਕੇ ਸੁਆਹ ਹੋ ਗਿਆ। ਘਰ ਦੇ ਮਾਲਕ ਸੁਰਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਕੋਲ ਹੀ ਲੱਗਦੇ ਖੇਤਾਂ ਵਿੱਚ ਕਿਸੇ ਵੱਲੋਂ ਕਣਕ ਦੀ ਨਾੜ ਸਾੜਨ ਲਈ ਖੇਤਾਂ ਵਿੱਚ ਅੱਗ ਲਗਾਈ ਗਈ ਸੀ ਅਤੇ ਰਾਤ 10 ਤੋਂ 11 ਵਜੇ ਦੇ ਕਰੀਬ ਹਵਾ ਤੇਜ਼ ਹੋਣ ਦੇ ਕਾਰਨ ਫੈਲੀ ਇਸ ਅੱਗ ਨਾਲ ਉਹਨਾਂ ਦੇ ਘਰ ਪਸ਼ੂਆਂ ਦੇ ਚਾਰੇ ਲਈ ਬਣਾਈ ਗਈ ਤੂੜੀ ਅਤੇ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਹਨਾਂ ਦੱਸਿਆ ਕਿ ਉਹਨਾਂ ਦੇ ਪਰਿਵਾਰ ਨੇ ਬੜੀ ਮੁਸ਼ਕਿਲ ਨਾਲ ਘਰ ਵਿੱਚੋਂ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ। ਪੀੜਿਤ ਪਰਿਵਾਰ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਹਨਾਂ ਖੇਤਾਂ ਵਿੱਚ ਅੱਗ ਲਗਾਉਣ ਵਾਲੇ ਵਿਅਕਤੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਹਾਂਜੀ, ਆਪਣਾ ਘਰ ਹੈ ਜੀ, ਮੇਰਾ ਹੀ ਪਰਿਵਾਰ ਆ। ਤੇ ਅੱਗ ਆ ਗਈ ਇੱਥੋਂ ਆਪਣੇ ਲਾਗੋਂ ਹੀ, ਗੁਆਂਢੋਂ ਆਈ ਆ, 2-3 ਕਿੱਲਿਆਂ ਤੋਂ ਹੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੇਰਾ ਜੀਆ ਜੰਤ ਮਸਾਂ ਹੀ ਬਚਿਆ। ਇਹ ਜੀ 10 ਕੁ ਵਜੇ ਦਾ ਟਾਈਮ ਸੀ, 10 ਤੋਂ ਪਤਾ ਲੱਗ ਗਿਆ। ਮੁੜ ਕੇ ਅਸੀਂ ਬੜਾ ਕੋਸ਼ਿਸ਼ ਕੀਤੀ, ਅੱਗ ਛੇਤੀ ਕੰਟਰੋਲ ਨਹੀਂ ਹੋ ਸਕਿਆ। ਤੇ ਆਪਦਾ ਜੀਆ ਜੰਤ ਡੰਗਰ ਆਪਦੇ ਬਾਹਰ ਕੱਢੇ ਤੇ ਕੁਛ ਸਮਾਨ ਦੀ ਭੱਜ ਟੁੱਟ ਬਹੁਤ ਜ਼ਿਆਦਾ ਹੋ ਗਈ ਆ। ਤਾਂ ਅਸੀਂ ਇਹ ਆਨੇ ਵੀ ਜਿਹੜੇ ਭੈਣ ਭਰਾ ਤੋਂ ਲੱਗ ਗਈ ਆ ਜਾਂ ਭੈਣ ਭਰਾ ਤੋਂ ਕਿਸੇ ਤੋਂ ਗਲਤੀ ਹੋ ਗਈ ਆ, ਸਾਡੇ ਨਾਲ ਬਹਿ ਕੇ ਕੋਈ ਨਿਆਂ ਕਰ ਲਵੇ ਜਾਂ ਸਾਡੇ ਨਾਲ ਕੋਈ ਹੈਲਪ ਕਰ ਲਵੇ, ਠੀਕ ਹੈ, ਨਹੀਂ ਤੇ ਫਿਰ ਜੋ ਵੀ ਹੋਊਗੀ ਕਾਰਵਾਈ ਫਿਰ ਉਹ ਕੀਤੀ ਜਾਊਗੀ।
ਤੇ ਅੱਗ ਲੱਗੀ ਇਸ ਤਰ੍ਹਾਂ 2-3 ਕਿੱਲੇ ਪਿਛਾਂਹ, ਤੇ ਉਹ ਮੁੜ ਕੇ ਇਹਨਾਂ ਨੂੰ ਪਛਵਾੜਾ ਘਰ ਦਾ ਪੈਂਦਾ ਤੇ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਲੱਗਾ ਅੱਗ ਲੱਗੀ ਦਾ। ਅੱਗ ਉਹਦਾ ਪਤਾ ਉਦੋਂ ਲੱਗਾ ਜਦੋਂ ਲਾਟਾਂ ਹੀ ਨਿਕਲ ਗਈਆਂ। ਫਿਰ ਇਹਨਾਂ ਨੇ ਦੂਜਾ ਰੌਲਾ ਪਾਇਆ, ਅਸੀਂ ਵੀ ਉਧਰੋਂ ਭੱਜੇ ਆਏ ਆ। ਫਿਰ ਅੱਗ ਤੇ ਕਾਬੂ ਕੀਤਾ ਤੇ ਫਿਰ ਥੋੜਾ ਬਹੁਤਾ ਸਮਾਨ ਸਮੂਨ ਜਿਹੜਾ ਸੀ ਉਹ ਸਾਰਾ ਇਹਨਾਂ ਦਾ ਖਰਾਬ ਖਰੂਬ ਹੋ ਚੁੱਕਾ ਤੇ ਪਾਣੀ ਪੂਣੀ ਦੇ ਨਾਲ, ਕੋਹ ਸੇਕ ਦੇ ਨਾਲ ਜੀ। ਮੰਗ ਤੇ ਇਹੋ ਕਰਦੇ ਆ ਜੀ, ਅੱਗੇ ਵਿਚਾਰੇ ਕਰਜ਼ੇ ਥੱਲੇ ਆਏ ਆ ਤੇ ਬੜਾ ਬੁਰਾ ਹਾਲ ਘਰ ਦਾ ਇਹਨਾਂ ਦਾ, ਤੇ ਮਾਲ ਡੰਗਰ ਵੀ ਮਸਾਂ ਬਚਿਆ ਇਹਨਾਂ ਦਾ, ਤੇ ਹੁਣ ਗਾਂਹ ਹੀ ਕੋਈ ਨਿੱਕਾ ਨਿੱਕਾ ਜੀਆ ਜੰਤ ਤੇ ਕੁਝ ਹੈਲਪ ਹੋ ਜੇ ਇਹਨਾਂ ਦੀ ਜੀ।